ਕਹਿੰਦੇ ਨੇ ਜੇ ਕਿਸੇ ਇਨਸਾਨ ਦੀਆਂ ਅੱਖਾਂ ਨੇ ਤਾਂ ਜਹਾਨ ਹੈ, ਕਿਉਂਕਿ ਇਹ ਖੂਬਸੂਰਤ ਦੁਨੀਆ ਅੱਖਾਂ ਦੇ ਨਾਲ ਹੀ ਦੇਖੀ ਜਾਂਦੀ ਹੈ। ਬਜ਼ੁਰਗ ਪਰਿਵਾਰ ਹੈ, ਬਜ਼ੁਰਗ ਮਾਤਾ ਜਿਨ੍ਹਾਂ ਦੇ ਦੋ ਬਜ਼ੁਰਗ ਸਪੁੱਤਰ ਨੇ, ਉਹ ਵੀ ਨੇਤਰਹੀਣ ਨੇ। ਕਿੰਨੇ ਸਾਲ ਹੋ ਗਏ ਏਦਾਂ ਹੀ?
ਮੈਨੂੰ ਤਾਂ ਪਤਾ ਕਈ ਸਾਲ ਹੋ ਗਏ, ਖਰਾਬ ਹੀ ਹੋ ਗਈਆਂ, ਬਣੀਆਂ ਨਹੀਂ।
ਅੱਛਾ।
ਹਾਂ, ਬਸ ਡਾਕਟਰਾਂ ਨੇ ਕਿਸੇ ਨੇ ਕਹੀ ਜੀ ਦਵਾਈ ਦੇ ਦਿੱਤੀ, ਕਿਸੇ ਨੇ ਕਹੀ ਜੀ ਦੇ ਦਿੱਤੀ, ਬਸ ਐਂ ਖਰਾਬ ਹੋ ਗਈਆਂ।
ਹੂੰ। ਅੱਛਾ। ਅੱਛਾ।
ਹਾਂ,
ਬੇਬੇ, ਹੁਣ ਸਾਹ ਵੀ ਮੈਨੂੰ ਲੱਗਦਾ ਚੜ੍ਹਦਾ, ਬੈਠ ਨਹੀਂ ਹੁੰਦਾ ਚੰਗੀ ਤਰ੍ਹਾਂ।
ਬੁਖਾਰ ਬੁਖਾਰ ਚੜ੍ਹਦਾ ਬਹੁਤ। ਨਹੀਂ।
ਤੁਸੀਂ ਮਾਤਾ, ਤੁਸੀਂ ਇੱਥੇ ਹੀ ਅਹ, ਛੱਪੜ ਕੋਲ ਪਏ ਰਹਿੰਦੇ ਹੋ ਏਦੀ ਮੰਜੇ ਤੇ? ਜਦੋਂ ਮੈਂ ਆਈ ਤੁਸੀਂ ਏਦੀ ਪਏ ਹੋਏ ਸੀ।
ਹੋਰ ਜੀ, ਹਾਂ, ਬਸ ਪਏ ਨੇ ਇੱਥੇ ਹਵਾ ਜੀ ਦੇ ਮਾਰੇ ਪਏ ਨੇ।
ਹੂੰ।
ਜ਼ਿੰਦਗੀ ਬਹੁਤ ਔਖੀ ਕੱਢਣੀ, ਬਹੁਤ ਔਖੀ ਹੈ, ਜਿੰਨੀ ਕੁ ਰਹਿੰਦੀ ਹੈਗੀ ਵੀ ਤਾਂ ਸਾਰੀ ਗਈ ਨਾ ਮੈਨੂੰ।
ਹੂੰ। ਅੱਛਾ।
ਆਉਂਦਾ ਜੀ ਵਿਚਾਰੇ ਦਾ।
ਮੈਂ ਤਾਂ ਬਸ ਉਮਰੀ ਏਦਾਂ ਰੱਬ ਚੱਕ ਲੈਂਦਾ ਪਹਿਲੀਆਂ ਜੀ, ਬੜਾ ਵਧੀਆ ਲੋਟ ਸੀਗਾ।
ਅੱਛਾ।
ਖਾਣ ਪੀਣ ਨੂੰ ਤਾਂ ਕੋਈ ਕੋਈ ਆਟਾ ਦੇ ਗਿਆ, ਕੋਈ ਖੰਡ ਚਾਹ ਦੇ ਗਿਆ।
ਹੂੰ। ਹੂੰ।
ਅਤੇ ਹੁਣ ਸਾਡਾ ਕੋਈ ਕਮਰੇ ਦੀ ਜੇ ਕੋਈ ਪਰਮਾਤਮਾ ਕਿਸੇ 'ਚ ਹਿੰਮਤ ਪਾਵੇ, ਸਾਨੂੰ ਕਮਰਾ ਜ਼ਰੂਰੀ ਚਾਹੀਦਾ।
ਹੂੰ।
ਆਹ ਆਹ ਅੱਖ ਹੋਈ ਸਾਡੀ, ਇਹਦੇ ਆਸਰੇ ਕੋਲ ਜੇ ਮੂਹਰੇ ਨੀਵੇਂ ਥਾਂ ਡਿੱਗ ਪਏ ਤਾਂ ਪਿੱਛੇ ਹਟ ਜਾਂਦੇ ਹਾਂ।
ਹੂੰ। ਅੱਛਾ, ਏਦਾਂ ਸੱਟਾਂ ਲੱਗਦੀਆਂ ਰਹਿੰਦੀਆਂ, ਡਿੱਗਦੇ ਢਹਿੰਦੇ ਰਹਿੰਦੇ ਹੋ?
ਹਾਂ, ਆਲੂ ਵਾਂਗੂ ਛਿੱਲੀ ਗਈ ਸੀ ਡਾ ਅੱਗ ਲੱਗ ਗਈ, ਉਹ ਸਾਡਾ ਮੁੱਕ ਗਿਆ ਗੈਸ।
ਅੱਛਾ, ਰੋਟੀ ਪਕਾਉਂਦੇ ਪਕਾਉਂਦੇ? ਅੱਛਾ।
ਅਸੀਂ ਇੱਟਾਂ ਦਾ ਚੁੱਲ੍ਹਾ ਕਰਕੇ ਨਾ ਉਹ ਉਹ ਬਣਾਉਣ ਲੱਗੇ, ਉਹ ਉਹ ਪਈ ਸੀ ਰਬੜ,
ਹੂੰ। ਅੱਛਾ।
ਰਬੜ ਨੂੰ ਅੱਗ ਲੱਗ ਗਈ।
ਓਹੋ।
ਬਸ ਉਹ ਇਹਦੇ ਉਂਗਲ ਨੂੰ ਊਂ ਹੀ ਲੱਗੀ ਛਿੱਲ ਕੇ।
ਹੂੰ।
ਕਿਸੇ ਨਾਲ ਹੱਸ ਕੇ ਨਾ ਕੇ ਦੇਖਿਆ, ਕਿਸੇ ਨਾਲ ਖੇਡ ਕੇ ਨਾ ਦੇਖਿਆ। ਸਾਡੀ ਤਾਂ ਜ਼ਿੰਦਗੀ ਦੁਖੀਆ ਜ਼ਿੰਦਗੀ ਨਹੀਂ ਕੱਢ, ਬਸ ਮਾਲਕ ਦਾ ਉਹਦਾ ਸਿਮਰਨ ਕਰਦੇ ਹਾਂ ਹੱਥਾਂ ਲੜ ਕੇ।
ਵਾਹਿਗੁਰੂ ਦਾ ਆਸਰਾ ਤੱਕਦੇ ਹੋ? ਹੂੰ।
ਦਿੰਦਾ ਵੀ ਉਹੀ ਹੈ ਸਾਨੂੰ, ਉਹੀ ਸੂਹ ਸੁਰਤ ਨਾਲ ਸਾਨੂੰ ਕਿਸੇ ਪਾਸੇ ਜਾਈਏ ਉਹਦਾ ਆਸਰਾ ਲੈ ਕੇ ਕਹਿੰਦੇ ਹਾਂ ਵੀ ਇਹ ਕਲਗੀਆਂ ਵਾਲਿਆ, ਇਹ ਲੀਲੇ ਤੰਬੂ ਵਾਲਿਆ, ਤੂੰ ਹੀ ਆ ਹੁਣ ਸਾਡਾ।
ਅੱਛਾ। ਹੂੰ।
ਔਖ ਤਾਂ ਭੈਣ ਜੀ ਬਹੁਤ ਆਉਂਦੀ ਆ। ਉਂਗਲੀ ਮੱਚ ਗਈ ਸੀ ਮੇਰੀ, ਉਹ ਰੋਟੀ ਪਕਾਉਂਦੇ ਸੀ, ਅੱਗ 'ਚ ਪੈ ਗਈ ਸੀ ਜੀ।
ਹੂੰ। ਆਹ ਉਂਗਲੀ ਤੁਹਾਡੀ ਰੋਟੀ ਕਰਕੇ ਹੋ ਗਈ ਇਦਾਂ? ਫਿਰ ਤੁਸੀਂ ਹੁਣ ਤਵਾ ਰੱਖ ਕੇ ਫਿਰ ਰੋਟੀ ਆਟਾ ਵੀ ਆਪੇ ਹੀ ਗੁੰਨਦੇ ਹੋ?
ਆਪੇ ਹੁੰਦਾ ਭੈਣ ਜੀ, ਮੈਂ ਹੀ ਕਰਦਾ, ਇਹਨਾਂ ਤੋਂ ਤਾਂ ਹੁੰਦਾ ਨਹੀਂ ਕਿਸੇ ਤੋਂ, ਨਾ ਮਾਤਾ ਤੋਂ ਨਾ ਦੂਸਰੇ ਭਰਾ ਤੋਂ।
ਅੱਛਾ। ਮੈਂ ਬਿਲਕੁਲ ਹਾਲਾਤ ਦਿਖਾਣਾ ਚਾਹੂੰਗੀ ਕਿ ਰੋਟੀਆਂ ਸੜ ਕੇ ਕਿਸ ਤਰੀਕੇ ਦੇ ਨਾਲ ਆਲੇ ਦੁਆਲੇ ਬਿਖਰੀਆਂ ਹੋਈਆਂ। ਕਹਿੰਦੇ ਕਿ ਜਦੋਂ ਕੋਈ ਗਊਸ਼ਾਲਾ ਵਾਲਾ ਆਂਦਾ, ਅਸੀਂ ਉਹਨਾਂ ਨੂੰ ਦੇ ਦਿੰਦੇ। ਇਹਨਾਂ ਨੂੰ ਇਹ ਨਹੀਂ ਪਤਾ ਖੰਡ ਕਿੱਥੇ ਹੈ, ਆਟਾ ਕਿੱਥੇ ਹੈ, ਪਰ ਫਿਰ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਜੋੜ ਤੋੜ ਲਾ ਕੇ ਆਪਣੇ ਅ, ਰੋਟੀ ਦਾ ਇੰਤਜ਼ਾਮ ਕਰਦੇ ਆ। ਬਾਪੂ ਜੀ, ਹੁਣ ਤੁਸੀਂ ਰੋਟੀ ਪਕਾ ਲਓਗੇ ਆਪੇ?
ਹਾਂ ਭੈਣ ਜੀ,
ਹੂੰ।
ਬਹੁਤ ਮਾੜੇ ਹਾਲਾਤ ਆ। ਅਸੀਂ ਕਹਿੰਦੇ ਆ ਕਿ ਸਾਨੂੰ ਉਹ ਨਹੀਂ ਮਿਲਿਆ, ਆਹ ਨਹੀਂ ਮਿਲਿਆ, ਪਰ ਸਭ ਤੋਂ ਵੱਡੀ ਗੱਲ ਜੇ ਅਸੀਂ ਇਸ ਦੁਨੀਆ ਨੂੰ ਦੇਖ ਸਕਦੇ ਹਾਂ, ਅਸੀਂ ਹਰ ਆਪਣੇ ਕਾਰਜ ਕਰ ਸਕਦੇ ਹਾਂ, ਪਰ ਸੋਚੋ ਉਹਨਾਂ ਲੋਕਾਂ ਬਾਰੇ ਜਿਹੜੇ ਦੇਖ ਨਹੀਂ ਸਕਦੇ। ਬਾਪੂ ਜੀ, ਇਹ ਪਰਿਵਾਰ ਜਿਹੜਾ ਕਿੰਨੇ ਸਾਲਾਂ ਤੋਂ ਇਸ ਤਰੀਕੇ ਦੇ ਨਾਲ ਨੇਤਰਹੀਣ ਹੈ। ਭਾਵੁਕ ਹੋ ਗਏ ਬਾਪੂ ਜੀ। ਰੱਖੜੀ ਦਾ ਤਿਉਹਾਰ ਹੈ, ਹਨਾ, ਨਿੱਤ ਨਵੇਂ ਤਿਉਹਾਰ ਆਉਂਦੇ ਆ ਬਾਪੂ ਜੀ, ਫਿਰ ਉਹ ਤਿਉਹਾਰਾਂ ਤੇ ਕੋਈ ਚਾਅ ਨਹੀਂ, ਕੋਈ ਖੁਸ਼ੀ ਨਹੀਂ?
ਖੁਸ਼ੀ ਵੀ ਬਥੇਰੀ ਆ ਭੈਣ ਜੀ ਵੀ ਤਿਉਹਾਰ ਆ ਰਹੇ ਨੇ, ਪਰ ਭੈਣ ਭਰਾ ਵੀ ਸਾਡਾ ਕੋਈ ਨਹੀਂ ਗਾ, ਕੋਈ ਸਾਡੀ ਭੈਣ ਨਹੀਂ, ਕੋਈ ਭਾਈ ਨਹੀਂ ਸਾਡੇ ਤਾਂ ਤੁਸੀਂ ਲੋਕ ਹੋ, ਆਮ ਲੋਕ ਜਿਹੜਾ ਸਾਡਾ ਦੁੱਖ ਆ ਕੇ ਪੁੱਛਦੇ ਨੇ।
ਕਹਿੰਦੇ ਨੇ ਜੇ ਕਿਸੇ ਇਨਸਾਨ ਦੀਆਂ ਅੱਖਾਂ ਨੇ ਤਾਂ ਜਹਾਨ ਹੈ, ਕਿਉਂਕਿ ਇਹ ਖੂਬਸੂਰਤ ਦੁਨੀਆ ਅੱਖਾਂ ਦੇ ਨਾਲ ਹੀ ਦੇਖੀ ਜਾਂਦੀ ਹੈ। ਪਰ ਸੋਚੋ ਜਿਨ੍ਹਾਂ ਕੋਲ ਅੱਖਾਂ ਹੀ ਨਹੀਂ, ਪਰ ਫਿਰ ਵੀ ਜ਼ਿੰਦਗੀ ਦੇ ਇੰਨੇ ਸਾਲ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਹੰਢਾਏ ਨੇ, ਉਹਨਾਂ ਦੀ ਜ਼ਿੰਦਗੀ, ਉਹਨਾਂ ਦੀ ਕਿਸ ਤਰੀਕੇ ਦੀ ਉਮਰ ਬੀਤੀ ਹੋਏਗੀ, ਉਹ ਖਾਸ ਤਸਵੀਰ ਤੁਹਾਨੂੰ ਦਿਖਾਉਣ ਦੇ ਲਈ ਪਹੁੰਚੇ ਹੋਏ ਹਾਂ, ਜਿੱਥੇ ਕਿ ਬਜ਼ੁਰਗ ਪਰਿਵਾਰ ਹੈ, ਬਜ਼ੁਰਗ ਮਾਤਾ ਜਿਨ੍ਹਾਂ ਦੇ ਦੋ ਬਜ਼ੁਰਗ ਸਪੁੱਤਰ ਨੇ, ਉਹ ਵੀ ਨੇਤਰਹੀਣ ਨੇ। ਪਰ ਇਹ ਪਰਿਵਾਰ ਨੇ ਬਹੁਤ ਲੰਮਾ ਸਮਾਂ ਆਪਣੀ ਜ਼ਿੰਦਗੀ ਦਾ ਕੱਢਿਆ ਹੈ, ਪਰ ਕਿੰਨੀਆਂ ਤਕਲੀਫਾਂ ਦੇ ਨਾਲ ਕੱਢਿਆ ਹੈ, ਉਹ ਜ਼ਰੂਰ ਗੱਲਬਾਤ ਕਰਾਂਗੇ। ਬਾਪੂ ਜੀ ਮੌਜੂਦ ਨੇ, ਇਹ ਮਾਤਾ ਨੇ ਬਜ਼ੁਰਗ। ਇਹ ਮਾਂ ਦਿਸਦਾ ਨਹੀਂ ਹੈ?
ਹਾਂ।
ਕਿੰਨੇ ਸਾਲ ਹੋ ਗਏ ਏਦਾਂ ਹੀ?
ਮੈਨੂੰ ਤਾਂ ਪਤਾ ਕਈ ਸਾਲ ਹੋ ਗਏ, ਖਰਾਬ ਹੀ ਹੋ ਗਈਆਂ, ਬਣੀਆਂ ਨਹੀਂ।
ਹੂੰ।
ਹੈਂ, ਡੇਡੀਆਂ ਵੀ ਫੱਟਣੀਆਂ ਵਾ।
ਅੱਛਾ, ਇੱਕ ਇਹ ਕੋਈ ਹਾਦਸਾ ਹੋਇਆ ਸੀ ਜਾਂ ਅਚਾਨਕ ਹੀ ਰੋਸ਼ਨੀ ਚਲੀ ਗਈ?
ਹਾਂ, ਬਸ ਬਥੇਰਾ ਲੈ ਕੇ ਫਿਰੇ।
ਹੂੰ ਹੂੰ ਅੱਛਾ।
ਹਾਂ, ਬਸ ਡਾਕਟਰਾਂ ਨੇ ਕਿਸੇ ਨੇ ਕਹੀ ਜੀ ਦਵਾਈ ਦੇ ਦਿੱਤੀ, ਕਿਸੇ ਨੇ ਕਹੀ ਜੀ ਦੇ ਦਿੱਤੀ, ਬਸ ਐਂ ਖਰਾਬ ਹੋ ਗਿਆ।
ਹੂੰ। ਅੱਛਾ। ਅੱਛਾ।
ਹਾਂ।
ਬੇਬੇ, ਹੁਣ ਸਾਹ ਵੀ ਮੈਨੂੰ ਲੱਗਦਾ ਚੜ੍ਹਦਾ, ਬੈਠ ਨਹੀਂ ਹੁੰਦਾ ਚੰਗੀ ਤਰ੍ਹਾਂ।
ਬੁਖਾਰ ਬੁਖਾਰ ਚੜ੍ਹਦਾ ਬਹੁਤ।
ਅੱਛਾ।
ਹਾਂ।
ਤੇ ਜਿੱਦਾਂ ਤੁਸੀਂ ਹੁਣ ਇੱਥੇ ਛੱਪੜ ਕਿਨਾਰੇ ਬੈਠੇ ਹੋ, ਹਨਾ, ਘਰ ਦੀ ਛੱਤ ਹੈ ਨੀ ਗੀ, ਟੁੱਟੀ ਹੋਈ ਹੈ?
ਹਾਂ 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 ਫੁੱਟੀ ਹੈ ਛੱਤ।
ਅੱਛਾ।
ਉਹ ਪਾਣੀ ਜਦੋਂ ਬੱਦਲ ਆਉਂਦਾ ਫਿਰ ਅਸੀਂ ਵਿੱਚ ਵੜਨ ਜੋਗਰੇ ਨਹੀਂ।
ਹੂੰ। ਅੱਛਾ।
ਉਹ ਦਲ ਦਲ ਚ ਆਉਣ ਲੱਗ ਜਾਂਦਾ ਫੱਟੀਆਂ ਰਾਹੀਂ, ਫੱਟੀਆਂ 'ਤੇ ਮਿੱਟੀ ਨਿਕਲ ਗਈ, ਫੱਟੀਆਂ ਰਾਹੀਂ ਪਾਣੀ ਦਲ ਦਲ ਚ ਆਉਂਦਾ ਗਾ।
ਅੱਛਾ। ਅੱਛਾ। ਅੱਛਾ।
ਹਾਂ।
ਬੇਬੇ, ਤੁਹਾਡੀ ਉਮਰ ਕਿੰਨੀ ਕੁ ਹੋਊਗੀ?
ਉਮਰ ਮੇਰੀ ਹੈਗੀ ਆ, ਖਾਸੀ ਉਮਰ ਹੈ।
ਅੱਛਾ।
ਹਾਂ, ਕੋਈ ਪਤਾ ਨਹੀਂ ਮੈਨੂੰ।
ਫੇ ਐਨੀ ਹੂੰ।
ਹਾਂ।
ਐਨੀ ਜ਼ਿੰਦਗੀ ਦਾ ਤੁਸੀਂ ਲੰਮਾ ਸਮਾਂ ਕੱਢ ਲਿਆ, ਕਿੰਨੀ ਤਕਲੀਫ ਹੋਈ ਸੀ?
ਤਕਲੀਫ ਤਾਂ ਬਥੇਰੀ ਹੋਈ, ਬਹੁਤ, ਹੁਣ ਵੀ ਬਹੁਤ ਤਕਲੀਫ ਹੈ।
ਹਾਂ। ਅੱਗੇ ਅੱਗੇ ਉਸ ਪੁੱਤਰ ਵੀ, ਉਹਨਾਂ ਦੀ ਵੀ ਅੱਖਾਂ ਦੀ ਰੋਸ਼ਨੀ ਚਲੀ ਗਈ, ਫਿਰ ਕਿੰਨਾ ਜ਼ਿਆਦਾ ਹੋਰ ਔਖਾ ਹੋ ਗਿਆ।
ਉਹ ਪਤਾ ਨਹੀਂ ਕੀ ਮੇਰਾ ਮੁੰਡਾ ਵਿਚਾਰਾ ਲਾਇਕ ਬੰਦ ਸੀ ਇੱਕ ਵੱਡਾ, ਉਹ ਗੁਜ਼ਰ ਗਿਆ ਇਸੇ ਦੁੱਖ ਨਾਲ।
ਅੱਛਾ। ਅੱਛਾ।
ਮੈਂ ਉਹਨੂੰ ਵਿਚਾਰਾ ਪਿਆ ਸੀ ਤੇ ਕਾਸੀ ਚੀਜ਼ ਨੇ ਚੱਕ ਕੇ ਮਾਰਿਆ ਥੱਲੇ।
ਅੱਛਾ ਅੱਛਾ।
ਮੈਂ ਧੋਂਦੀ ਸੀ ਕੱਪੜੇ, ਫਿਰ ਮੈਂ ਭੱਜ ਕੇ ਚੱਕਿਆ ਉਹ, ਨਹੀਂ ਤਾਂ ਉਹਦੀ ਟੱਟੀ ਨਿਕਲ ਗਈ, ਨਾ ਪਿਸ਼ਾਬ ਨਿਕਲ ਗਿਆ।
ਹੂੰ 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 ਹੂੰ।
ਇਹ ਮੁੰਡਾ ਦੂਜਾ ਇੱਕ ਉੱਥੇ ਬੈਠਾ ਸੀ ਮੰਦਰ 'ਤੇ, ਉਹਨੂੰ ਬੋਲ ਮਾਰਿਆ, ਮੈਂ ਕਿਹਾ ਬਾਈ ਟੇਢਾ ਹੋ ਗਿਆ, ਆ ਜਾ ਛੇਤੀ ਦੇਣੇ।
ਅੱਛਾ। ਹੂੰ।
ਉਹ ਭੱਜ ਕੇ ਆ ਗਿਆ, ਉਹ ਚੁੰਬੜ ਗਿਆ ਉਹਨੂੰ।
ਅੱਛਾ।
ਭਾਈ ਅਸੀਂ ਜੰਨਾ ਤਿੰਨ ਜਣੇ ਚੁੰਬੜੇ, ਤਿੰਨੇ ਹੀ ਸਾਨੂੰ ਕੁਛ ਹੋ ਗਿਆ, ਬਸ ਐਂ ਕੁਛ ਹੋਇਆ ਜੀ।
ਹੂੰ। ਅੱਛਾ।
ਉਹ ਹਾਂ ਹਾਂ, ਨਾਲੇ ਉਹਦੀ ਨਾਲੇ ਸਾਡੀ।
ਤੁਸੀਂ ਤਿੰਨਾਂ ਦੀ ਅੱਖਾਂ ਦੀ ਹਨਾ ਨਜ਼ਰ ਚਲੀ ਗਈ।
ਕੋਈ ਚੀਜ਼ ਜਾਣੀ ਜਾਣੀ ਕਿਸੇ ਨੇ ਚਲਾਈ ਤੀ ਉਹਦੇ ਉੱਤੇ।
ਅੱਛਾ। ਅੱਛਾ।
ਹਾਂ, ਗੁਜ਼ਰ ਗਿਆ ਬਾਬਾ।
ਫਿਰ ਬੇਬੇ, ਰੋਟੀ ਪਾਣੀ ਦਾ ਪ੍ਰਬੰਧ ਕਰਨਾ, ਘਰ ਦੇ ਵਿੱਚ ਰਹਿਣਾ, ਇਹ ਫਿਰ ਕਿੱਦਾਂ ਤੁਸੀਂ ਸਾਰੀਆਂ ਚੀਜ਼ਾਂ ਕਰਦੇ ਹੋ? ਦਿੰਦਾ ਕੋਈ ਰੋਟੀ ਪਾਣੀ?
ਰੋਟੀ ਪਾਣੀ ਅਸੀਂ ਆਪਦੀ ਬਣਾ, ਮੁੰਡਾ ਵਿਚਾਰਾ ਸੂਹ ਨਾਲ ਬਣਾ ਲੈਂਦਾ ਸੀ। ਹੁਣ ਇੱਥੇ ਪੱਤਰਕਾਰ ਆ ਗਏ ਮੁੰਡੇ ਡਰੇਵਲ, ਉਹ ਕਹਿੰਦੇ ਵੀ ਐਂ ਤਾਂ ਮੁਸ਼ਕਿਲ ਹੈ ਤੁਹਾਨੂੰ।
ਅੱਛਾ ਅੱਛਾ। ਹੂੰ। ਪਿੰਡ ਵਾਲੇ ਕਰਦੇ ਆ ਮਦਦ?
ਅਸੀਂ ਹੈਂ
ਪਿੰਡ ਵਾਲੇ ਕਰਦੇ ਆ ਮਦਦ?
ਪਿੰਡ ਵਾਲੇ ਨਹੀਂ ਕਰਦੇ।
ਹੂੰ।
ਉਹ ਮੰਦਾ ਉਹ ਆ ਗਿਆ, ਡਰੇਵਲ ਆ ਗਏ।
ਅੱਛਾ।
ਉਹ ਫਿਰ ਕਹਿੰਦੇ ਵੀ ਅਸੀਂ ਰੋਟੀ ਪਾਣੀ ਤੁਹਾਡੀ ਬਣੀ ਬਣਾਈ ਭੇਜਿਆ ਕਰਾਂਗੇ।
ਅੱਛਾ।
ਹੁਣ ਤਿੰਨ ਚਾਰ ਦਿਨ ਹੋ ਗਏ ਜੀ, ਉਹ ਭੇਜ ਦੇਣ।
ਅੱਛਾ, ਭੇਜਦੇ ਆ ਤੁਹਾਨੂੰ ਰੋਟੀ?
ਹਾਂ ਹਾਂ, ਉਹ ਭੇਜ ਦੇਣ, ਤਿੰਨਾਂ ਦੀ ਰੋਟੀ ਅਸੀਂ ਖਾ ਲੈਂਦੇ ਹੈਗੇ।
ਹੂੰ। ਤੁਸੀਂ ਮਾਤਾ, ਤੁਸੀਂ ਇੱਥੇ ਹੀ ਅ, ਛੱਪੜ ਕੋਲ ਪਏ ਰਹਿੰਦੇ ਹੋ ਏਦੀ ਮੰਜੇ ਤੇ? ਜਦੋਂ ਮੈਂ ਆਈ ਤੁਸੀਂ ਏਦੀ ਪਏ ਹੋਏ ਸੀ।
ਹੋਰ ਜੀ ਹਾਂ, ਬਸ ਐਂ ਪਏ ਰਹਿੰਦੇ ਇੱਥੇ, ਹਵਾ ਜੀ ਦੇ ਮਾਰੇ ਪਏ ਨੇ ਅੰਦਰ, ਫਿਰ ਗਰਮਾਇਸ਼ ਆਉਂਦੀ ਹੈ।
ਹੂੰ। ਹੂੰ।
ਉਹ ਤਾਂ ਪੱਖਾ ਪੁੱਖੇ ਹੈਗੇ ਆ, ਪਰ ਤਾਂ ਵੀ ਗਰਮਾਇਸ਼ ਆਉਂਦੀ ਅੰਦਰ।
ਅੱਛਾ। ਅੱਛਾ।
ਹਾਂ,
ਮਦਦ ਚਾਹੁੰਦੇ ਹੋ? ਕੋਈ ਮਦਦ ਚਾਹੁੰਦੇ ਹੋ ਤਾਂ ਤੁਸੀਂ ਕਹੋ, ਕੈਮਰੇ ਤੇ ਆਪਾਂ ਸਾਰਾ ਦਿਖਾ ਰਹੇ ਹਾਂ। ਮਦਦ ਚਾਹੀਦੀ ਤੁਹਾਨੂੰ?
ਕੋਈ ਮਦਦ ਨਹੀਂ ਹਾਲੇ ਕੋਈ ਕਰਦਾ।
ਹੂੰ।
ਹਾਂ
ਕੋਈ ਨਹੀਂ ਕਰਦਾ ਮਦਦ? ਹੂੰ। ਵਾਹਿਗੁਰੂ ਤੇ ਭਰੋਸਾ ਹੈਗਾ ਵਾ?
ਹਾਂ
ਹੂੰ। ਐਨੀ ਜ਼ਿੰਦਗੀ ਹੰਢਾ ਲਈ, ਅੱਗੇ ਵੀ ਨਿਕਲ ਜਾਊਗੀ।
ਹਾਂ ਹਾਂ, ਬਸ ਵਾਹਿਗੁਰੂ ਹੀ ਹੈਗਾ, ਜੋ ਕੁਛ ਕਰਨਾ ਇਸੇ ਨੇ ਕਰਨਾ ਹੈਗਾ।
ਹੂੰ। ਹੂੰ। ਇਹ ਬਜ਼ੁਰਗ ਬੇਬੇ ਹੈ।
ਮੈਂ ਤਾਂ ਕਹਿੰਦਾ, ਮੈਂ ਕਿਹਾ ਕਿਤੇ ਵਗ ਗਈ, ਮੈਂ ਕਿਹਾ ਬਾਈ ਜੀ ਵਗ ਗਿਆ।
ਹੂੰ। ਇਹ ਬੇਬੇ ਹੈ ਤੇ ਅ, ਇਹ ਉਹਨਾਂ ਦੇ ਪੁੱਤਰ ਨੇ। ਪਹਿਲਾਂ ਅੰਦਰ ਗੱਲ ਕਰਦੇ ਹਾਂ। ਤੇ ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਚਰਨਾ ਸਿੰਘ ਹੈਗਾ।
ਅੱਛਾ।
ਹੂੰ।
ਇੱਕ ਬਲਜੀਤ
ਅਤੇ ਜ਼ਿੰਦਗੀ ਬਹੁਤ ਔਖੀ ਕੱਢਣੀ, ਬਹੁਤ ਔਖੀ ਹੈ ਜਿੰਨੀ ਕੁ ਰਹਿੰਦੀ ਹੈਗੀ ਵੀ ਤਾਂ ਸਾਰੀ ਗਈ ਨਾ
ਹੂੰ। ਅੱਛਾ।
ਆ, ਪੈਰ ਨਹੀਂ ਲੋਟ ਆਉਂਦਾ ਜੀ ਵਿਚਾਰੇ ਦਾ।
ਮੈਨੂੰ।
ਹੂੰ।
ਮੈਂ ਤਾਂ ਬਸ ਉਮਰ ਹੀ ਇੱਦਾਂ ਰੱਬ ਚੱਕ ਲੈਂਦਾ ਪਹਿਲੀਆਂ 'ਚ ਹੀ, ਬੜਾ ਵਧੀਆ ਲੋਟ ਸੀਗਾ।
ਅੱਛਾ।
ਸਾਰੀ ਜ਼ਿੰਦਗੀ ਬਰਬਾਦ ਹੀ ਗਈ।
ਹੂੰ।
ਰਿਸ਼ਤੇ ਬਥੇਰੇ ਹੁੰਦੇ ਸੀ ਮੈਨੂੰ, ਅਤੇ ਬਸ ਕੋਈ ਨਜ਼ਰ ਇਹੋ ਜਿਹਾ ਹੋਇਆ, ਵੱਧਦਾ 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 ਕੰਮ ਵੱਧਦਾ ਗਿਆ।
ਹੂੰ। ਹੂੰ। ਹੂੰ।
ਪਹਿਲਾਂ ਸ਼ੁਰੂ ਤੋਂ ਮੇਰੇ ਦੀ ਗੱਲ ਕਹਾਣੀ ਆਈ ਹੈਗੀ।
ਅੱਛਾ।
ਫੇਰ ਮੇਰਾ ਇੱਕ ਵੱਡਾ ਭਾਈ ਸੀ, ਉਹਦੇ ਆ ਗਈ ਗੱਲ।
ਅੱਛਾ।
ਉਹਦਾ ਵਿਚਾਰਾ ਰਿਸ਼ਕ ਹੀ ਮਰਿਆ ਗਾ। ਹਾਂ, ਅਤੇ ਮਾਲਕ ਨੇ ਭਾਈ ਖਾਣ ਪੀਣ ਨੂੰ ਤਾਂ ਕੋਈ ਕੋਈ ਆਟਾ ਦੇ ਗਿਆ, ਕੋਈ ਖੰਡ ਚਾਹ ਦੇ ਗਿਆ।
ਅੱਛਾ। ਹੂੰ। ਹੂੰ।
ਅਤੇ ਹੁਣ ਸਾਡਾ ਕੋਈ ਕਮਰੇ ਦੀ ਜੇ ਕੋਈ ਪਰਮਾਤਮਾ ਕਿਸੇ 'ਚ ਹਿੰਮਤ ਪਾਵੇ, ਸਾਨੂੰ ਕਮਰਾ ਜ਼ਰੂਰੀ ਚਾਹੀਦਾ।
ਹੂੰ।
ਕਿਉਂ ਭੈਣ ਬੈਠਣ ਨੂੰ।
ਬਾਪੂ ਜੀ, ਅਹ, ਕੋਈ ਮਦਦ ਨਹੀਂ ਕਰਦਾ? ਕੋਈ ਪਿੰਡ ਵਾਲਾ ਨਾਲ ਨਹੀਂ ਖੜਦਾ?
ਨਾ ਜੀ ਨਾ, ਪਿੰਡ ਦੇ ਤਾਂ ਖੋਹ ਦਾ ਭਾਵਾਂ ਲੈਣ ਪਿੰਡ ਦੇ, ਪਿੰਡ ਦੇ ਸੰਦਾ ਕੋਈ ਪਿੰਡ ਦਾ ਆਈ ਨਹੀਂ ਕਹਿੰਦਾ ਵੀ ਇੱਧਰ ਵਗ ਜਾਓ ਜਾਂ ਟੋਆ ਗਾ ਇੱਧਰ।
ਹੂੰ। ਹੂੰ। ਹੂੰ।
ਸੰਦਾ ਬਾਹਰਲੇ ਮਾਲਕ ਨੇ ਉਹ ਸੱਚੇ ਪਾਤਸ਼ਾਹ ਉਹਨਾਂ ਦਾ ਉਹ ਕਰੇ, ਸੁਰਗ 'ਚ ਵਾਸਾ ਕਰੇ।
ਮਾੜਾ ਬੋਲਦੇ ਤੁਹਾਨੂੰ? ਹੂੰ। ਅੱਛਾ।
ਜਿਹੜੇ ਸਾਨੂੰ ਦਵਾਈ ਵੀ ਬਾਹਰਲੇ ਬੰਦੇ ਦਵਾ ਕੇ ਜਾਂਦੇ ਨੇ, ਪਿੰਡ ਪੁੰਡ ਦਾ ਨਹੀਂ ਕੋਈ ਆਖੇ ਲੱਗਦਾ।
ਹੂੰ। ਅੱਛਾ।
ਲੈ ਪੈਨਸ਼ਨ ਲਿਆਉਣੀ ਸੀਗੀ, ਦਵਾਈ ਤੋਂ ਬਿਨਾਂ ਆਇਆ ਬੈਠਾ, ਲੱਤ ਬੰਨੀ ਚੁੰਨੀ ਨਾਲ।
ਹੂੰ। ਹੂੰ। ਇਹ ਕੀ ਹੋ ਗਿਆ ਲੱਤ ਤੇ?
ਇਹ ਪਤਾ ਹੀ ਨਹੀਂ ਭਾਈ, ਮਾੜਾ ਜਿਹਾ ਨਾ ਜ਼ਖਮ ਜਿਹਾ ਹੋਇਆ ਸੀਗਾ, ਉਸ ਵੱਧਦਾ ਵੱਧਦਾ ਕੰਮ ਮੈਨੂੰ ਸਾਲ ਡੂਢ ਸਾਲ ਹੋ ਗਿਆ ਐਂ ਬੈਠੇ ਨੂੰ।
ਹੂੰ। ਅੱਛਾ। ਹੂੰ। ਹੂੰ।
ਪਿੰਡ ਦਾ ਤਾਂ ਕੋਈ ਪੱਟੀ ਕਰਾਉਣ ਨਹੀਂ ਜਾਂਦਾ।
ਹੂੰ।
ਸਾਡੇ ਭਾਅ ਦਾ ਤਾਂ ਕੋਈ ਭੈਣ ਨਹੀਂ, ਕੋਈ ਭਾਈ ਨਹੀਂ, ਸਾਡਾ ਤਾਂ ਉਹ ਭਾਈ ਆ ਜਿਹੜਾ ਸਾਡੀ ਉਂਗਲ ਫੜਦਾ।
ਹੂੰ। ਜਿੱਦਾਂ ਕੋਈ ਵੀ ਦੇਖੇ ਤੁਹਾਨੂੰ ਇਨਸਾਨੀਅਤ ਵਾਲਾ, ਉਹ ਤੁਹਾਡੇ ਤੇ ਤਰਸ ਕਰੂਗਾ, ਤੁਹਾਡੀ ਮਦਦ ਕਰੂਗਾ।
ਹਾਂ
ਇਹ ਤਾਂ ਤੁਹਾਡੇ ਤੁਹਾਨੂੰ ਦੇਖਦੇ ਆਏ ਆ ਸ਼ੁਰੂ ਤੋਂ, ਫਿਰ ਵੀ ਤੁਹਾਨੂੰ ਇੱਦਾਂ ਬੋਲਦੇ ਆ।
ਹਾਂਜੀ ਹਾਂ ਹਾਂ ਮਹਾਂ ਜੀ ਬੋਲ ਹੀ ਨਾ ਬਸ ਹੁਣ ਤਾਂ ਨਾ ਮੇਰਾ ਢਿੱਡ ਬਹੁਤ ਰੋਂਦਾ ਗਾ ਅਤੇ ਬਹੁਤ ਤਕਲੀਫਾਂ ਆ ਰਹੀਆਂ ਨੇ।
ਹੂੰ। ਹੂੰ। ਤੁਸੀਂ ਤੁਸੀਂ ਜਿੱਦਾਂ ਇੱਥੇ ਬੈਠੇ ਹੋ, ਫਿਰ ਘਰ ਦਾ ਪਤਾ ਲੱਗ ਜਾਂਦਾ ਕਿੱਧਰ ਨੂੰ ਜਾਣਾ?
ਬਸ ਐਂ ਛੋਟੀ ਆ ਸਾਡੀ ਅੱਖ, ਆਹ ਆਹ ਅੱਖ ਹੋਈ ਸਾਡੀ, ਇਹਦੇ ਆਸਰੇ ਕਦੋਂ ਜੇ ਮੂਹਰੇ ਨੀਵੇਂ ਥਾਂ ਡਿੱਗ ਪਈ ਤਾਂ ਪਿੱਛੇ ਹਟ ਜਾਂਦੇ ਹਾਂ।
ਅੱਛਾ। ਹੂੰ। ਅੱਛਾ, ਏਦਾਂ ਸੱਟਾਂ ਲੱਗਦੀਆਂ ਰਹਿੰਦੀਆਂ, ਡਿੱਗਦੇ ਢਹਿੰਦੇ ਰਹਿੰਦੇ ਹੋ?
ਹਾਂ, ਬੜੇ ਬੜੇ ਆਦੇ ਆਦੇ ਗੋਡੇ ਕਿਵੇਂ ਉਹ ਹੋਏ ਪਏ ਨੇ।
ਹੂੰ। ਹੂੰ।
ਹਾਂ,
ਕਿੰਨੀ ਜ਼ਿੰਦਗੀ ਲੰਘ ਗਈ ਏਦਾਂ ਹੀ?
ਜ਼ਿੰਦਗੀ ਲੰਘ ਗਈ ਮੇਰੀ, ਹੋ ਗਏ ਪੰਤਾਲੀ ਸਾਲ
ਅੱਛਾ।
ਦੁਖੀਆਂ ਨੂੰ।
ਹੂੰ।
ਉਦੋਂ ਪਹਿਲਾਂ ਜਾਣੀ ਵੀਹ ਕੁ ਇੱਕੀ ਸਾਲ ਵਧੀਆ ਲੰਘੀ ਤੀ, ਬਥੇਰਾ ਕੰਮ ਕਰਿਆ, ਐਂ ਪਸ਼ੂਆਂ ਵਾਂਗੂ ਕੰਮ ਕਰਿਆ ਗਾ।
ਹੂੰ। ਹੂੰ। ਹੂੰ।
ਇਹੋ ਜਿਹੀ ਗੱਲ ਨਹੀਂ ਕੋਈ ਵੀ ਨਾ ਕੰਮ ਕਰਿਆ ਹੋਵੇ।
ਹੂੰ। ਹੂੰ।
ਹਲ ਬਥੇਰਾ ਜੋੜਿਆ ਗਾ, ਹੈਂ, ਦਿਹਾੜੀ ਬਥੇਰੀ ਕਰੀ ਹੈ ਜਿੰਨੀ ਕੁ ਹੋਈ ਤੀ।
ਹੂੰ। ਬਾਪੂ ਜੀ, ਪਰ ਇਹ ਸੋ- ਸੋ ਬੰਦਾ ਕਹਿੰਦਾ ਕਿ ਮੈਂ ਖੁਦ, ਚਲੋ ਮੇਰੀਆਂ ਅੱਖਾਂ ਚਲੀ ਗਈਆਂ, ਇੱਕ ਮਾਤਾ ਸੰਭਾਲਣ ਲਈ ਘਰ ਬੈਠੀ ਆ, ਫਿਰ ਉਹ ਸਾਰੀਆਂ ਚੀਜ਼ਾਂ ਕਿੱਦਾਂ ਮੈਨੇਜ ਕਰਦੇ ਹੋ?
ਉਹ ਜੇ ਬਸ ਆਹ ਛੋਟੀ ਅੱਖ ਗਈ, ਇਹਦੇ ਨਾਲ ਟੋਹ ਟੱਪ ਕੇ ਵੀ ਆਹ ਆਟੇ ਵਾਲੀ ਬੋਰੀ ਆ ਗਈ ਜਾਂ ਢੋਲੀ ਆ ਗਈ, ਹੈਂ।
ਹੂੰ। ਅੱਛਾ। ਹਾਂ। ਰੋਟੀ ਪਾਣੀ ਦੇ ਜਾਂਦਾ ਹੁਣ ਕੋਈ?
ਰੋਟੀ ਪਾਣੀ ਜੇ ਹੁਣ ਤਿੰਨ ਕੁ ਦਿਨਾਂ ਦਾ ਇੱਕ ਟਰੱਕ ਡਰਾਈਵਰ ਵਿਚਾਰਾ, ਹਾਂ, ਉਹ ਉਹ ਜ਼ਰੂਰ ਪਹੁੰਚਾਉਂਦੇ ਨੇ ਸਾਨੂੰ, ਹੋਰ ਨਹੀਂ ਉਹ ਸੀ।
ਅੱਛਾ। ਅੱਛਾ।
ਪਹਿਲਾਂ ਤਾਂ ਅਸੀਂ ਤਾਂ ਆਪਦੀ ਹੱਥ ਫੂਕ ਕੇ ਪਕਾ ਉਹ ਕਰੀ ਨੇ।
ਅੱਛਾ।
ਉਹ ਉਂਗਲ ਦੇਖ ਲਓ ਮੇਰੇ ਭਾਈ ਦੀ, ਆਲੂ ਵਾਂਗੂ ਛਿੱਲੀ ਗਈ ਸੀ।
ਹਾਂ, ਉਹ ਜ- ਹਾਂ। ਅੱਛਾ, ਰੋਟੀ ਪਕਾਉਂਦੇ ਪਕਾਉਂਦੇ?
ਡਾ ਅੱਗ ਲੱਗ ਗਈ, ਉਹ ਸਾਡਾ ਮੁੱਕ ਗਿਆ ਗੈਸ।
ਅੱਛਾ।
ਅਸੀਂ ਇੱਟਾਂ ਦਾ ਚੁੱਲ੍ਹਾ ਕਰਕੇ ਨਾ ਉਹ ਉਹ ਬਣਾਉਣ ਲੱਗੇ, ਉਹ ਉਹ ਪਈ ਸੀ ਰਬੜ।
ਹੂੰ। ਅੱਛਾ।
ਰਾਵਣ ਨੂੰ ਅੱਗ ਲੱਗ ਗਈ, ਬਸ ਉਹ ਇਹਦੇ ਉਂਗਲ ਨੂੰ ਊਂ ਹੀ ਲੱਗੀ ਚ- ਛਿੱਲ ਕੇ ਆਲੂ ਵਾਂਗੂ।
ਓਹੋ। ਹੂੰ। ਅੱਛਾ।
ਤੇ ਇਹਨੇ ਅੱਠ ਨੌ ਮਹੀਨੇ ਦੁੱਖ ਭਰਿਆ।
ਹੂੰ। ਅੱਛਾ।
ਉਹ ਡਾਕਟਰ ਕਹਿੰਦਾ ਬਾਬਾ ਉਂਗਲ ਕੱਢ ਕੱਢ ਦਿੰਦੇ ਹਾਂ। ਮੈਂ ਕਿਹਾ ਉਂਗਲ ਤਾਂ ਜੀ ਨਾ ਕੱਢੋ, ਦੇਖ ਲਓ।
ਅੱਛਾ।
ਫਿਰ ਅਸੀਂ ਆਏ ਬਾਹਰ ਨਿਕਲ ਕੇ ਖੜ੍ਹੇ ਹਸਪਤਾਲ ਚੋਂ, ਉੱਥੇ ਇੱਕ ਮੁੰਡਾ, ਹੂੰ, ਦੋ ਭੈਣਾਂ ਖੜ੍ਹੀਆਂ, ਉਹਨਾਂ ਨੇ ਦੇਖੀ ਉਂਗਲ, ਉਹ ਕ- ਕਹਿੰਦੀਆਂ ਵੀ ਫਲਾਨੀ ਡਾਕਟਰ ਦੇ ਲਿਜਾ, ਖਿਆਲੇ ਆ ਪ੍ਰਾਈਵੇਟ, ਪੱਠੀਆਂ ਹੀ ਉਹ ਪੱਟੀਆਂ ਹੀ ਕਰਦਾ, ਹੋਰ ਨਹੀਂ ਦਵਾਈ ਦਿੰਦਾ।
ਹੂੰ। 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 ਅੱਛਾ। ਹੂੰ। ਅੱਛਾ ਅੱਛਾ। ਬਾਪੂ ਜੀ, ਮਨ ਕਰਦਾ ਕਿ ਅੱਖਾਂ ਹੁੰਦੀਆਂ ਤਾਂ ਮੈਂ ਵੀ ਦੁਨੀਆ ਦੇਖ ਸਕਦਾ, ਆਪਣੀਆਂ ਮੁਸ਼ਕਲਾਂ ਨੂੰ ਮੈਂ ਹੱਲ ਕਰ ਪਾਉਂਦਾ?
ਭੈਣ ਜੀ ਬ- ਬਥੇਰਾ ਜੀਅ ਕਰਦਾ ਹਾਂ।
ਹੂੰ।
ਅ- ਅਸੀਂ ਵੀ ਲੋਕਾਂ ਵਾਂਗੂ ਕਿਸੇ ਨਾਲ ਹੱਸ ਕੇ ਨਾ ਕੇ ਦੇਖਿਆ, ਕਿਸੇ ਨਾਲ ਖੇਡ ਕੇ ਨਾ ਦੇਖਿਆ।
ਹੂੰ।
ਸਾਡੀ ਤਾਂ ਜ਼ਿੰਦਗੀ ਦੁਖੀਆ 'ਚ ਹੀ ਲੰਘੀ ਹੈਗੀ।
ਸਾਰੀ ਜ਼ਿੰਦਗੀ ਏਦਾਂ ਹੀ ਨਿਕਲ ਗਈ।
ਹਾਂ ਸਾਰੀ। ਕਿਉਂ ਆਪਾਂ ਕਹਿ ਦਈਏ ਵੀ ਅਸੀਂ ਤਾਂ ਲਗੁੱਦਰ ਝੂਟੇ ਵੀ ਲਿੱਤੇ ਨੇ, ਨਾ, ਦੁਖੀ ਜੀ ਲੰਘੀ ਆ
ਹੂੰ। ਹੂੰ। ਐਨੇ ਤਿਉਹਾਰ ਆਉਂਦੇ ਆ, ਸਭ ਰੁੱਖੇ ਨਿਕਲ ਜਾਂਦੇ ਆ।
ਜਮਾਂ। ਆਹ ਹੁਣ ਇੱਕ ਗੱਲ ਆ, ਲੋਕਾਂ ਨੂੰ ਤਾਂ ਰੱਖੜੀਆਂ ਦਾ ਤਿਉਹਾਰ ਵੱਡਾ, ਤੀਆਂ ਦਾ ਵੱਡਾ ਗਾ, ਪਰ ਸਾਡੇ ਵਾਰ ਸਾਰੇ ਮੁੱਕਿਆ ਹੋਇਆ, ਪਰ ਸਾਨੂੰ ਕੋਈ ਨਜ਼ਰ ਹੀ ਨਹੀਂ ਆ ਰਹੀ ਗੱਲ।
ਹੂੰ। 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 ਕੱਲ੍ਹ ਨੂੰ ਲੋਕਾਂ ਨੇ ਰੱਖੜੀਆਂ ਮਨਾਉਣੀਆਂ, ਤੁਸੀਂ ਇੱਥੇ ਬੈਠੇ ਹੋ।
ਹਾਂ ਹਾਂ, ਅਸੀਂ ਇੱਥੇ ਬੈਠੇ ਹਾਂ ਬਸ।
ਹੂੰ।
ਆਹ ਕੁੜੀਆਂ ਆਂਢ ਗੁਆਂਢ ਵਾਲੀਆਂ ਬੰਨ੍ਹ ਜਾਂਦੀਆਂ ਨੇ।
ਅੱਛਾ, ਬੰਨ੍ਹਦੀਆਂ ਵਾ।
ਹਾਂ, ਅਤੇ ਇਹੋ ਜਿਹੀ ਕੋਈ ਗੱਲ ਨਹੀਂ, ਬਸ ਕੋਈ ਜ- ਅ- ਅਸਲ ਕੋਈ ਜ਼ਿੰਦਗੀ ਨਹੀਂ ਬਣੀ, ਬਸ ਮਾਲਕ ਦਾ ਉਹਦਾ ਸਿਮਰਨ ਕਰਦੇ ਹਾਂ ਆਥਣ ਤੜਕੇ, ਦਿੰਦਾ ਵੀ ਉਹੀ ਹੈ ਸਾਨੂੰ, ਉਹੀ ਸੂਹ ਸੁਰਤ ਨਾਲ ਸਾਨੂੰ ਕਿਸੇ ਪਾਸੇ ਜਾਈਏ ਉਹਦਾ ਆਸਰਾ ਲੈ ਕੇ ਕਹਿੰਦੇ ਹਾਂ ਵੀ ਇਹ ਕਲਗੀਆਂ ਵਾਲਿਆ, ਇਹ ਲੀਲੇ ਤੰਬੂ ਵਾਲਿਆ, ਤੂੰ ਹੀ ਆ ਹੁਣ ਸਾਡਾ।
ਹੂੰ। ਵਾਹਿਗੁਰੂ ਦਾ ਆਸਰਾ ਤੱਕਦੇ ਹੋ। ਹੂੰ। ਅੱਛਾ। ਹੂੰ। ਹੂੰ। ਹੂੰ।
ਐਵੇਂ ਕਹੀਏ ਸਾਡੇ ਕੰਮ ਵੀ ਮਸਲੇ ਵੀ ਸੁੱਧ ਹੁੰਦੇ ਨੇ।
ਹੂੰ।
ਹੁਣ ਆਹ ਇੱਕ ਭਾਈ ਆਏ ਸੀਗੇ ਲੁਧਿਆਣੇ ਤੋਂ, ਹੂੰ, ਆਹ ਸਾਡੇ ਡੱਗ ਬਣਾ ਕੇ ਗਿਆ ਵੀ ਇਹਨਾਂ ਨੂੰ ਟੱਟੀ ਪਿਸ਼ਾਬ ਜਾਣਾ ਬਾਹਰ ਔਖਾ ਗਾ।
ਹੂੰ। ਅੱਛਾ ਅੱਛਾ। ਅੱਛਾ। ਅੱਛਾ, ਬਣਾ ਕੇ ਦਿੱਤਾ ਉਹਨਾਂ ਨੇ?
ਹਾਂ ਉਹ ਹਾਂ, ਉਹਦੇ ਉੱਤੇ ਪੱਥੇ ਪਏ ਉਹ ਉੱਤੇ ਧਰਨੇ ਨੇ।
ਅੱਛਾ। ਕਰਦੇ ਆ ਮਦਦ ਜਿਹੜੇ ਤੁਹਾਨੂੰ ਦੇਖਦੇ ਆ?
ਹਾਂ, ਉਹ ਸਾਨੂੰ ਕਹਿੰਦੇ ਨੇ ਵੀ ਕੀ ਕਾਹਦੀ ਤਕਲੀਫ ਆ।
ਹੂੰ। ਹਾਂ।
ਇੱਕ ਵਿਚਾਰਾ ਕੋਈ ਫੌਜੀ ਭਾਈ ਗੀਜ਼ਰ ਦੇ ਕੇ ਗਿਆ ਹੈਂ, ਇੱਕ ਨੇ ਮੱਛੀ ਮੋਟਰ ਦੀ ਮੈਨੂੰ ਉਹ ਕਰੀ, ਉਹ ਉਹ ਕਮਰਾ ਵੀ ਇੱਕ ਪਲਾਸਟਰ ਕਰਕੇ ਗਿਆ ਇੱਕ ਮੁੰਡਾ।
ਅੱਛਾ। ਹੂੰ। ਠੀਕ ਆ।
ਹਾਂ, ਜਿਹੀ ਜੀ ਆਪਦੇ 'ਚ ਵੀ ਅਸੀਂ ਬੈਠਣਾ ਉੱਠਣਾ, ਹਾਲੇ ਕੀ ਪਤਾ ਰੱਬ ਦੇ ਘਰ ਦਾ ਕਿੰਨਾ ਕੁ ਚਿਰ ਬੈਠਾ ਉੱਠਾਂਗੇ।
ਹੂੰ। ਹੂੰ। ਹੂੰ।
ਆ ਵੀ ਹੁਣੀ ਲਾ ਕੇ ਗਿਆ ਜੀ ਕੋਈ ਬਹੁਤ
ਹੂੰ।
ਹਾਂ, ਅਸੀਂ ਉੱਧਰ ਹੈ ਜੀ ਮਦਦ ਹੁਣ ਆਏ ਆ ਵੀ ਜੇ ਭੈਣ ਜੀ ਸਾਡੇ ਕਮਰੇ ਦਾ ਹੋ ਜਾਣਾ, ਸਾਡੇ ਚੀਜ਼ ਵਕਤ ਵੀ ਚੱਕੀ ਧਰੀ ਜਾਂਦੀ ਹੈਗੀ।
ਠੀਕ ਹੈ। ਹੁਣ ਹੁਣ ਮਦਦ ਚਾਹੁੰਦੇ ਹੋ ਕੋਈ? ਮਦ ਅੱਛਾ। ਅੱਛਾ, ਲੋਕ ਚੱਕ ਕੇ ਲੈ ਜਾਂਦੇ ਆ?
ਹਾਂ, ਬੜੇ ਬਥੇਰੇ।
ਅੱਛਾ।
ਹਾਂ, ਆਹ ਦੇਖ ਆਹ ਝੋਲਾ ਸਾਰਾ,
ਤੁਸੀਂ ਕਹਿੰਦੇ ਸੀ ਕਿ ਜੇ ਕੋਈ ਤੁਹਾਨੂੰ ਦਵੇ ਵੀ ਕੁਛ ਤਾਂ ਉਹ ਵੀ ਤੁਹਾਤੋਂ ਲੈ ਲੈਂਦੇ ਆ, ਮੁੜ ਕੇ ਦਿੰਦਾ ਕੋਈ ਨਹੀਂ।
ਉਹ ਤਾਂ ਖੋ ਖੋਹਣ ਤੱਕਰ ਜਾਂਦੇ ਨੇ। ਮੈਂ ਕਿਹਾ ਹਾਂ, ਹੁਣ ਜੇ ਤੈਂ ਬੁਰਕੀ ਟੁੱਕਦੀ ਦਿੱਤੀ, ਇਹ ਤਾਂ ਤੈਨੂੰ ਮੈਂ ਕਿਹਾ ਇਹ ਤਾਂ ਪਿੰਡ ਪਿੰਡ ਹੀ ਗੰਦਾ ਮੈਥੋਂ, ਹੋਰ ਮੇਰਾ ਬਲੱਡ ਵਧੀ ਜਾਂਦਾ ਗਾ ਗੱਲਾਂ ਸੁਣ ਕੇ।
ਅੱਛਾ। ਹੂੰ। ਹੂੰ। ਮਜਬੂਰੀਆਂ ਦਾ ਫਾਇਦਾ ਚੱਕਦੇ ਆ ਲੋਕ।
ਹਾਂ, ਬੜਾ
ਸੋ ਬਿਲਕੁਲ ਇਹ ਇਹ ਕਹਾਣੀ ਇਸ ਪਰਿਵਾਰ ਦੀ ਹੈ, ਜੋ ਤਿੰਨ ਪਰਿਵਾਰ ਜਿਹੜੇ ਤਿੰਨ ਜੀ ਨੇ ਇਸ ਪਰਿਵਾਰ ਦੇ, ਤਿੰਨੇ ਹੀ ਨੇਤਰਹੀਣ ਨੇ, ਪਰ ਕਿੰਨੀ ਮੁਸ਼ਕਿਲ ਦੇ ਨਾਲ ਇਹ ਜ਼ਿੰਦਗੀ ਜਿਉਂਦੇ ਨੇ।
ਜਮਾ।
ਲੋਕ ਕਹਿੰਦੇ ਮਦਦ ਕਰਦੇ ਆ, ਪਰ ਖੋਹਣ ਵਾਲੇ ਵੀ ਨਾਲ ਇਹਨਾਂ ਦੇ ਧੋਖਾ ਕਰ ਜਾਂਦੇ ਆ। ਸੋ ਇਹ ਗੱਲਾਂ ਬਾਤਾਂ ਕੁਝ ਇਹਨਾਂ ਨੇ ਦੱਸੀਆਂ ਨੇ, ਘਰ ਦੇ ਹਾਲਾਤ ਤੁਹਾਨੂੰ ਦਿਖਾਏ ਨੇ ਕਿ ਕਿੱਦਾਂ ਸੁੱਕੀਆਂ ਪੱਕੀਆਂ ਰੋਟੀਆਂ ਖਾਂਦੇ ਨੇ। ਪਰ ਅਗਰ ਕੋਈ ਵੀਡੀਓ ਦੇਖਦਾ ਹੈ, ਅਗਰ ਇਹਨਾਂ ਦੇ ਹਾਲਾਤਾਂ ਨੂੰ ਦੇਖ ਕੇ ਉਸ ਦੇ ਅੰਦਰ ਇਨਸਾਨੀਅਤ ਜਾਗਦੀ ਹੈ, ਤਾਂ ਲੋਕ ਮਦਦ ਕਰਨ ਦੇ ਲਈ ਵੀ ਅੱਗੇ ਆਉਂਦੇ ਨੇ। ਪਰ ਜਿਹੜੇ ਲੋਕ ਆਪਣੀ ਜ਼ਿੰਦਗੀ 'ਚ ਸ਼ਿਕਵੇ ਕਰ ਜਾਂਦੇ ਨੇ, ਉਹ ਜ਼ਰੂਰ ਇਸ ਵੀਡੀਓ ਤੋਂ, ਇਸ ਪਰਿਵਾਰ ਤੋਂ ਜ਼ਰੂਰ ਕੁਝ ਨਾ ਕੁਝ ਸਿੱਖਣ। ਜਿਹੜੇ ਇੱਥੇ ਆਉਣਾ ਚਾਹੁੰਦੇ ਨੇ, ਉਹ ਇਸ ਪਰਿਵਾਰ ਨੂੰ ਆ ਕੇ ਮਿਲ ਵੀ ਸਕਦੇ ਨੇ। ਸੋ ਅੱਗੇ ਦੇ ਹਾਲਾਤ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਆਪਣੇ ਖਾਣ ਪੀਣ ਦਾ ਇੰਤਜ਼ਾਮ ਕਰਦੇ ਨੇ। ਇਹ ਘਰ ਦੇ ਵਿੱਚ ਆਏ ਸੀ ਤਾਂ ਮੈਨੂੰ ਲੱਗਾ ਕਿ ਬਾਪੂ ਜੀ ਰੋਟੀ ਕਿੱਦਾਂ ਬਣਾਉਂਦੇ ਹੋਣਗੇ, ਘਰ ਦੇ ਕੰਮ ਕਿੱਦਾਂ ਕਰਦੇ ਹੋਣਗੇ, ਇਹ ਵੀ ਹਾਲਾਤ ਦੇਖਣੇ ਤੇ ਦਿਖਾਣੇ ਜ਼ਰੂਰੀ ਆ। ਬਾਪੂ ਜੀ, ਹੁਣ ਤੁਸੀਂ ਰੋਟੀ ਪਕਾਉਣ ਲੱਗੇ ਸੀ?
ਹਾਂਜੀ ਭੈਣ ਜੀ, ਰੋਟੀ ਪਕਾਉਣ ਲੱਗੇ ਸੀ ਜੀ।
ਅੱਛਾ, ਤੇ ਫਿਰ ਤੁਸੀਂ ਰੋਟੀ ਕਿੱਦਾਂ ਪਕਾਉਂਦੇ ਹੋ? ਮਤਲਬ ਕੋਈ ਔਖ ਨਹੀਂ ਆਉਂਦੀ ਹੈਗੀ ਕਿ ਕੋਈ ਮਦਦ ਕਰਦਾ?
ਔਖ ਤਾਂ ਭੈਣ ਜੀ ਔਖ ਤਾਂ ਭੈਣ ਜੀ ਬਹੁਤ ਆਉਂਦੀ ਆ, ਉਂਗਲੀ ਮੱਚ ਗਈ ਸੀ ਮੇਰੀ, ਉਹ ਰੋਟੀ ਪਕਾਉਂਦੇ ਸੀ, ਅੱਗ 'ਚ ਪੈ ਗਈ ਸੀਗੀ।
ਹੂੰ। ਆਹ ਉਂਗਲੀ ਤੁਹਾਡੀ ਰੋਟੀ ਕਰਕੇ ਹੋ ਗਈ ਇਦਾਂ?
ਹਾਂ ਹਾਂਜੀ ਹਾਂਜੀ।
ਇਹ ਤਾਂ ਬਹੁਤ ਜ਼ਖਮ ਜਿਹਾ ਹੋਇਆ, ਇਹਨੂੰ ਤੁਸੀਂ ਇਲਾਜ ਨਹੀਂ ਕਰਾਇਆ?
ਹੋ ਹੋਰ ਜੇ ਇੱਥੋਂ ਤੱਕ ਲੱਗ ਗਈ ਸੀ, ਇੱਧਰ ਤਾਂ ਉਹਨੇ ਜੋੜਤੀ ਸੀਗੀ, ਇੱਥੋਂ ਕਹਿੰਦਾ ਵੀ ਕੁਛ ਨਹੀਂ ਹੁੰਦਾ, ਚੱਲ ਰੱਖ, ਹੁਣ ਇਹ ਦੁਗਾਂ ਆਉਂਦੀ ਨਹੀਂ ਜੀ ਇਹ।
ਅੱਛਾ। ਓ ਵਾਹਿਗੁਰੂ, ਆ ਆ ਜ਼ਰੂਰ ਦੇਖਣ ਵਾਲੀ ਚੀਜ਼ ਆ ਕਿ ਦੇਖ ਲਓ ਬਜ਼ੁਰਗ ਬੰਦੇ ਹੱਥਾਂ ਦਾ ਕੀ ਹਾਲ ਹੋਇਆ ਪਿਆ।
ਹਾਂਜੀ
ਇਹ ਤਾਂ ਬਿਲਕੁਲ ਹੀ ਤੁਹਾਡੀਆਂ ਉਂਗਲਾਂ ਦੇ ਵਿੱਚ ਜ਼ਿਆਦਾ ਹੀ ਜ਼ਖਮ ਹੋਏ ਪਏ ਆ।
ਤੇ ਹੋਰ ਜੀ, ਫਿਰ ਇੱਥੇ ਲੱਗ ਜਾਂਦੇ ਤਵੇ ਤੇ ਤੱਤੇ ਤੇ ਭੈਣ ਜੀ।
ਅੱਛਾ।
ਹਾਂਜੀ।
ਫਿਰ ਤੁਸੀਂ ਹੁਣ ਤਵਾ ਰੱਖ ਕੇ ਫਿਰ ਰੋਟੀ ਆਟਾ ਵੀ ਆਪੇ ਹੀ ਗੁੰਨਦੇ ਹੋ?
ਆਪੇ ਹੁੰਦਾ ਭੈਣ ਜੀ, ਮੈਂ ਹੀ ਕਰਦਾ, ਇਹਨਾਂ ਤੋਂ ਤਾਂ ਹੁੰਦਾ ਨਹੀਂ ਕਿਸੇ ਤੋਂ, ਨਾ ਮਾਤਾ ਤੋਂ ਨਾ ਦੂਸਰੇ ਭਰਾ ਤੋਂ।
ਅੱਛਾ। ਅੱਛਾ।
ਹਾਂਜੀ।
ਤੇ ਤੁਹਾਨੂੰ ਥੋੜਾ ਜਿਹਾ ਦਿਸਦਾ ਵਾ, ਹਨਾ?
ਨਾ ਦੀਂਦਾ ਨਹੀਂ ਭੈਣ ਜੀ, ਮੈਂ ਪਹਿਲਾਂ ਨਹੀਂ ਸਮਝੀ ਤੇ ਫਿਰ ਕੰਮ ਕਰਦਾ ਜੀ।
ਅੱਛਾ, ਤਾਂ ਤੁਹਾਨੂੰ ਪਤਾ ਮੈਂ ਕਿੱਥੇ ਬਹਿਣਾ, ਕਿੱਦਾਂ ਜਾਣਾ, ਹਨਾ?
ਹਾਂਜੀ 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 ਹਾਂ ਹਾਂਜੀ।
ਅੱਛਾ।
ਹੂੰ।
ਤੇ ਫਿਰ ਅ, ਰੋਟੀ ਦਾ ਪ੍ਰਬੰਧ ਕੋਈ ਕਰਕੇ ਦਿੰਦਾ ਤੁਹਾਨੂੰ, ਕੋਈ ਮਦਦ ਕਰਦਾ?
ਬਾਹਰਲੇ ਬੰਦੇ ਮਾੜਾ ਮੋਟਾ ਕਰਦੇ ਨੇ ਜੀ, ਪਿੰਡ ਦਾ ਨਹੀਂ ਕੋਈ ਕਰਦਾ ਜੀ।
ਅੱਛਾ।
ਪਿੰਡ ਦੇ ਤਾਂ ਸਾਡੇ ਜਿਵੇਂ ਹੁਣ ਤੁਸੀਂ ਆ ਰਹੇ ਸੀ,
ਹੂੰ।
ਤੁਹਾਨੂੰ ਉੱਥੋਂ ਮੋੜ ਦਾ ਭਾਵੇਂ ਦਿੰਦੇ ਨੇ ਤੇ ਕਹਿੰਦੇ ਨਾ ਜੀ ਇੱਥੇ ਤਾਂ ਕੋਈ ਹੈ ਨਹੀਂ ਗਾ, ਇਹੋ ਜਿਹੇ ਬੰਦੇ ਜੀ।
ਅੱਛਾ। ਹੂੰ। ਅੱਛਾ, ਕਿ ਕੋਈ ਮਦਦ ਨਾ ਕਰ ਸਕੇ ਤੁਹਾਡੀ।
ਤੇ ਹਾਂ ਹਾਂਜੀ ਹਾਂਜੀ।
ਅੱਛਾ। ਇਹ ਬਾਪੂ ਜੀ, ਤੁਹਾਡੀ ਉਮਰ ਕਿੰਨੀ ਕੁ ਹੋਊਗੀ?
ਸਾਡੀ ਉਮਰ ਹੋਊ ਜੀ ਸੱਠ ਦੇ ਲਵੇ ਲੱਗ ਗਏ।
ਅੱਛਾ, ਕਿੰਨੇ ਸਾਲ ਹੋ ਗਏ ਫਿਰ ਤੁਹਾਨੂੰ ਏਦਾਂ ਇਸ ਹਾਲਾਤਾਂ 'ਚ ਰਹਿੰਦੇ ਹੋਏ?
ਸਾਨੂੰ ਭੈਣ ਜੀ ਹੋ ਗਏ ਸਤਾਰਾਂ ਅਠਾਰਾਂ ਸਾਲ ਹੋ ਗਏ ਭੈਣ ਜੀ।
ਸਤਾਰਾਂ ਅਠਾਰਾਂ ਸਾਲ ਹੋ ਗਏ। ਮੈਂ ਮੈਂ ਬਿਲਕੁਲ ਹਾਲਾਤ ਦਿਖਾਣਾ ਚਾਹੂੰਗੀ ਕਿ ਰੋਟੀਆਂ ਸੜ ਕੇ ਕਿਸ ਤਰੀਕੇ ਦੇ ਨਾਲ ਆਲੇ ਦੁਆਲੇ ਬਿਖਰੀਆਂ ਹੋਈਆਂ।
ਹਾਂ ਜੀ,
ਕਹਿੰਦੇ ਕਿ ਜਦੋਂ ਕੋਈ ਗਊਸ਼ਾਲਾ ਵਾਲਾ ਆਂਦਾ, ਅਸੀਂ ਉਹਨਾਂ ਨੂੰ ਦੇ ਦਿੰਦੇ। ਇਹਨਾਂ ਨੂੰ ਇਹ ਨਹੀਂ ਪਤਾ ਖੰਡ ਕਿੱਥੇ ਹੈ, ਆਟਾ ਕਿੱਥੇ ਹੈ, ਪਰ ਫਿਰ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਜੋੜ ਤੋੜ ਲਾ ਕੇ ਆਪਣੇ ਅ, ਰੋਟੀ ਦਾ ਇੰਤਜ਼ਾਮ ਕਰਦੇ ਆ। ਬਾਪੂ ਜੀ, ਹੁਣ ਤੁਸੀਂ ਰੋਟੀ ਪਕਾ ਲੂੰਗੇ ਆਪੇ ਹੀ?
ਹਾਂ ਭੈਣ ਜੀ।
ਹੂੰ ਆਟਾ ਪਤਾ ਤੁਹਾਨੂੰ ਕਿੱਥੇ ਪਿਆ ਵਾ?
ਆਟਾ ਸਾਨੂੰ ਮੈਂ ਟੋਹ ਕੇ ਦੇਖ ਲੈਣਾ ਭੈਣ ਜੀ, ਰੋਜ਼ ਰੱਖਦਾ ਨਾ ਮੈਂ, ਮੈਨੂੰ ਐ ਪਤਾ ਲੱਗ ਜਾਂਦਾ ਵੀ ਇੱਥੇ ਜੇ ਪਿਆ ਗਾ।
ਅੱਛਾ। ਹੂੰ।
ਉੱਥੇ ਟੋਹ ਕੇ ਭੈਣ ਜੀ ਮੈਂ ਚੱਕ ਲੈਣਾ, ਪਾਣੀ ਲੈ ਆਉਣਾ ਗਾ, ਲਿਆ ਕੇ ਜਿੰਨੇ ਕੁ ਅਸੀਂ ਰੋਜ਼ ਦਾ ਪਤਾ ਵੀ ਇੰਨਾ ਕੁ ਗੁੰਨਣਾ ਗਾ।
ਅੱਛਾ। ਹੂੰ।
ਬਸ ਇੱਕ ਦੋ ਰੋਟੀਆਂ ਦਾ ਵੱਧ ਪੱਕਦਾ, ਨਹੀਂ ਪੂਰੇ ਹੀ ਪਕਾਉਣਾ ਭੈਣ ਜੀ ਮੈਂ।
ਅੱਛਾ।
ਅਤੇ ਫਿਰ ਐਂ ਤਵਾ ਟੋਹ ਕੇ ਉਹ 'ਤੇ ਮੈਂ ਪਾਵਾ ਪਾ ਦੇਣਾ ਸੱਪ ਕੇ।
ਹੂੰ। ਅੱਛਾ।
ਹਾਂ ਭੈਣ ਜੀ।
ਫਿਰ ਥੱਪਦੇ ਥੱਪਦੇ ਪਤਾ ਲੱਗ ਜਾਂਦਾ ਵਾ ਕਿ ਰੋਟੀ ਤਵੇ ਤੇ ਹੀ ਪੈ ਰਹੀ ਆ?
ਹਾਂ ਹਾਂ ਭੈਣ ਜੀ, ਕੋਈ ਥੱਲੇ ਵੀ ਡਿੱਗ ਪੈਂਦੀਆਂ ਨੇ।
ਅੱਛਾ, ਟੋਹ ਕੇ ਦੇਖਦੇ ਹੋ ਫਿਰ ਤਵੇ ਨੂੰ?
ਹਾਂ ਜੀ, ਹਾਂ ਜੀ।
ਸ- ਅ, ਤਵੇ ਦਾ ਜੇ ਸੇਕ ਜ਼ਿਆਦਾ ਹੋਵੇ ਤਾਂ ਹੱਥ ਜਿਹੜੇ ਇਹਨਾਂ ਦੇ ਸੜ ਜਾਂਦੇ ਆ। ਉਹ ਦਿਖਾਏ ਇਹਨਾਂ ਨੇ ਕਿ ਹੂੰ
ਆਹ ਸਾਰੇ ਸੜੇ ਭੈਣ ਜੀ ਹੱਥ ਮੇਰੇ, ਸਾਰੇ ਸੜੇ ਪਏ ਨੇ।
ਕਿ ਬਹੁਤ ਮਾੜੇ ਹਾਲਾਤ ਆ। ਅਸੀਂ ਕਹਿੰਦੇ ਆ ਕਿ ਸਾਨੂੰ ਉਹ ਨਹੀਂ ਮਿਲਿਆ, ਆਹ ਨਹੀਂ ਮਿਲਿਆ, ਪਰ ਸਭ ਤੋਂ ਵੱਡੀ ਗੱਲ ਜੇ ਅਸੀਂ ਇਸ ਦੁਨੀਆ ਨੂੰ ਦੇਖ ਸਕਦੇ ਹਾਂ, ਅਸੀਂ ਹਰ ਆਪਣੇ ਕਾਰਜ ਕਰ ਸਕਦੇ ਹਾਂ, ਪਰ ਸੋਚੋ ਉਹਨਾਂ ਲੋਕਾਂ ਬਾਰੇ ਜਿਹੜੇ ਦੇਖ ਨਹੀਂ ਸਕਦੇ। ਬਾਪੂ ਜੀ, ਇਹ ਪਰਿਵਾਰ ਜਿਹੜਾ ਕਿੰਨੇ ਸਾਲਾਂ ਤੋਂ ਇਸ ਤਰੀਕੇ ਦੇ ਨਾਲ ਨੇਤਰਹੀਣ ਹੈ, ਪਰ ਫਿਰ ਵੀ ਤੁਸੀਂ ਇਸ ਬਾਪੂ ਦਾ, ਉਹ ਬੇਬੇ, ਉਹ ਬਜ਼ੁਰਗ ਦਾ ਹੌਸਲਾ ਦੇਖੋ ਕਿੰਨਾ ਵੱਡਾ, ਜਿਨ੍ਹਾਂ ਨੂੰ ਪਤਾ ਹੈ ਕਿ ਸਾਡੀ ਕਿਸੇ ਨੇ ਮਦਦ ਦੇ ਲਈ ਨਹੀਂ ਆਣਾ, ਅਸੀਂ ਆਪਣੀ ਆਪ ਹੀ ਸਾਰਨੀ ਹੈ, ਤਾਂ ਉਹ ਜੋੜ ਤੋੜ ਲਾ ਕੇ, ਜੁਗਾੜ ਕਰਕੇ ਕਿਸ ਤਰੀਕੇ ਦੇ ਨਾਲ ਆਪਣੀ ਰੋਟੀ ਦਾ ਪ੍ਰਬੰਧ ਕਰਦੇ ਨੇ। ਬਾਪੂ ਜੀ, ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਸੁਨੇਹਾ ਭੈਣ ਜੀ, ਬਹੁਤ ਸੁਨੇਹੇ ਦਾ ਢਿੱਡ ਭਰਿਆ ਪਿਆ ਭੈਣ ਜੀ ਵੀ ਸੁਨੇਹੇ ਮੈਂ ਭੇਜਾਂ।
ਹਮ, ਦਿਲ ਭਰ ਆਉਂਦਾ। ਭਾਵੁਕ ਹੋ ਗਏ ਬਾਪੂ ਜੀ। ਰੱਖੜੀ ਦਾ ਤਿਉਹਾਰ ਹੈ ਹਨਾ, ਨਿੱਤ ਨਵੇਂ ਤਿਉਹਾਰ ਆਉਂਦੇ ਆ ਬਾਪੂ ਜੀ, ਫਿਰ ਉਹ ਤਿਉਹਾਰਾਂ ਤੇ ਕੋਈ ਚਾਅ ਨਹੀਂ, ਕੋਈ ਖੁਸ਼ੀ ਨਹੀਂ?
ਖੁਸ਼ੀ ਵੀ ਬਥੇਰੀ ਆ ਭੈਣ ਜੀ
ਹੂੰ।
ਵੀ ਤਿਉਹਾਰ ਆ ਰਹੇ ਨੇ, ਪਰ ਭੈਣ ਭਰਾ ਵੀ ਸਾਡਾ ਕੋਈ ਨਹੀਂ ਗਾ,
ਹੂੰ।
ਕੋਈ ਸਾਡੀ ਭੈਣ ਨਹੀਂ, ਕੋਈ ਭਾਈ ਨਹੀਂ। ਸਾਡੇ ਤਾਂ ਤੁਸੀਂ ਲੋਕ ਹੋ, ਆਮ ਲੋਕ ਜਿਹੜਾ ਸਾਡਾ ਦੁੱਖ ਆ ਕੇ ਪੁੱਛਦੇ ਨੇ, ਸਾਡਾ ਆਪਦਾ ਕੋਈ ਨਹੀਂ ਗਾ।
ਹੂੰ। ਹੂੰ। ਫਿਰ ਕਦੇ ਘਰ ਵੀ ਨਹੀਂ ਬਸਾਣ ਦਾ ਸੋਚਿਆ? ਇੰਨੀ ਉਮਰ ਲੰਘ ਗਈ।
ਘਰ ਵਸਾਉਣ ਦਾ ਜਦੋਂ ਅਸੀਂ ਸੋਚਿਆ ਸੀ ਭੈਣ ਜੀ, ਉਦੋਂ ਸਾਡੇ 'ਤੇ ਆਹ ਦਾੜਾ ਡਿੱਗਣ ਲੱਗ ਗਿਆ ਨਿਗਾਹ ਦਾ, ਬਸ ਸਾਡਾ ਉੱਧਰ ਮੂੰਹ ਹੀ ਨਹੀਂ ਹੋਇਆ ਵੀ ਅਸੀਂ ਆਪਦਾ ਘਰ ਬੰਨ ਲਈਏ ਨਾ।
ਹੂੰ। ਅੱਛਾ। ਅੱਛਾ। ਅੱਛਾ।
ਹਾਂ, ਸੁਨੇਹਾ ਤਾਂ ਮੈਂ ਲੋਕਾਂ ਨੂੰ ਹੈ ਜੀ।
ਘਰ ਡਿੱਗ ਗਿਆ ਸੀ? ਘਰ ਡਿੱਗ ਗਿਆ ਸੀ ਤੁਹਾਡਾ? ਘਰ ਡਿੱਗ ਗਿਆ ਸੀ? ਘਰ ਦੀ ਛੱਤ ਡਿੱਗ ਗਈ ਸੀ?
ਹਾਂ, ਉਹਦੀ ਡਿੱਗ ਪਈ ਸੀ ਜੀ।
ਅੱਛਾ, ਇਹ ਫਿਰ ਨਵੀਂ ਬਣਾ ਕੇ ਦਿੱਤੀ ਕਿਸੇ ਨੇ?
ਹਾਂ ਜੀ। ਨਾ, ਪਹਿਲਾਂ ਉਦੋਂ ਮਾੜਾ ਮੋਟਾ ਸਾਨੂੰ ਚਾਨਣ ਜਿਹਾ ਹੈਗਾ ਸੀ, ਉਦੋਂ ਅਸੀਂ ਆਪ ਹੀ ਉਹ ਕਰ ਲਿਆ। ਹੁਣ ਇੰਨਾ ਚ ਆਉਂਦਾ ਭੈਣ ਜੀ ਉਹ, ਜਿੰਨਾ ਵੀ ਕਹਿ ਦਿਓ, ਮੀਂਹ ਸਾਰਾ ਪਾਣੀ ਪੰਤਾਲੀ ਸਾਡੇ ਤਾਂ ਨਿਕਲਦਾ ਨਹੀਂ, ਸਾਰਾ ਬਸ ਆਈਂ ਆਉਂਦਾ ਗਾ।
ਹੂੰ। ਅੱਛਾ। ਅੱਛਾ।
ਸਾਡੇ ਅੱਠ ਨੌ ਤਾਂ ਗਦੈਲੇ ਸੀ, ਰਜਾਈਆਂ ਉਹ ਇੰਨੀਆਂ ਸੜ ਗਈਆਂ ਨਾ ਮੀਂਹ ਦੇ ਵਿੱਚ, ਉੱਥੇ ਹੀ ਬਸ ਪਈ ਗਿਆ।
ਹੂੰ। ਅੱਛਾ। ਹੂੰ।
ਭੈਣ ਜੀ ਹੁਣ।
ਬਾਪੂ ਜੀ, ਜ਼ਿੰਦਗੀ ਵਧੀਆ ਨਿਕਲ ਰਹੀ ਹੈ?
ਬਸ ਵਧੀਆ ਹੀ ਆ ਭੈਣ ਜੀ, ਜੋ ਪਰਮਾਤਮਾ ਕਰਦਾ ਨਾ ਵਧੀਆ ਹੀ ਆ।
ਹੂੰ। ਹੂੰ।
ਜਾਂ ਜਦੋਂ ਤੁਸੀਂ ਭੈਣ ਭਰਾ ਆ ਜਾਂਦੇ ਹੋ।
ਉਸ ਰੱਬ ਦਾ ਆਸਰਾ ਹੈ।
ਹਾਂ ਜੀ, ਆ ਰੱਬ ਦਾ ਆਸਰਾ ਹੈਗਾ।
ਹੂੰ। ਬਾਪੂ ਗੱਲ ਕਰਦਾ ਬਜ਼ੁਰਗ ਰੋ ਪੈਂਦਾ ਜਦੋਂ ਇਦਾਂ ਦੇ ਹਾਲਾਤਾਂ ਦੇ ਮੂਹਰੇ ਲੋਕਾਂ ਅੱਗੇ ਹੱਥ ਅੱਡਣੇ ਪੈਣ। ਪਰ ਹਾਲਾਤ ਇਸ ਕਰਕੇ ਦਿਖਾ ਰਹੇ ਹਾਂ ਕਿ ਜਿਹੜੇ ਲੋਕ ਆਪਣੀ ਜ਼ਿੰਦਗੀ 'ਚ ਸ਼ਿਕਵੇ ਕਰਦੇ ਨੇ, ਜਿਹੜੇ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਇਹ ਸੋਚਦੇ ਨੇ ਕਿ ਸਾਡੇ ਕੋਲ ਸਾਧਨਾਂ ਦੀ ਕਮੀ ਹੈ, ਅਸੀਂ ਕੁਝ ਨਹੀਂ ਕਰ ਸਕਦੇ, ਉਹਨਾਂ ਦੇ ਲਈ ਇਹ ਜ਼ਰੂਰ ਵੀਡੀਓ ਦਿਖਾਣੀ ਜ਼ਰੂਰੀ ਹੈ। ਉਹ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਹਿੰਮਤ ਨਾ ਹਾਰਨ, ਇਹਨਾਂ ਪਰਿਵਾਰਾਂ ਨੂੰ, ਇਹਨਾਂ ਲੋਕਾਂ ਨੂੰ ਦੇਖ ਕੇ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਨਾ ਕੁਝ ਜ਼ਰੂਰ ਸਿੱਖਣ, ਜ਼ਿੰਦਗੀ ਦੇ ਵਿੱਚ ਕੁਝ ਕਰਨ ਦਾ ਹੌਸਲਾ ਰੱਖਣ। ਤੇ ਜਿਹੜੇ ਲੋਕ ਇਹਨਾਂ ਪਰਿਵਾਰਾਂ ਦੀ ਮਦਦ ਕਰ ਸਕਦੇ ਨੇ, ਇਹਨਾਂ ਦਾ ਹੱਥ ਫੜ ਸਕਦੇ ਨੇ, ਉਹ ਵੀ ਜ਼ਰੂਰ ਇਸ ਵੀਡੀਓ ਨੂੰ ਦੇਖ ਕੇ ਅੱਗੇ ਆਉਣ। ਮੈਂ ਗੁਰਦੀਪ ਕੌਰ, ਕੈਮਰਾਮੈਨ ਸਾਥੀ ਹੈਪੀ ਗਰੇਵਾਲ ਜੀ ਦੇ ਨਾਲ ਡੇਲੀ ਪੋਸਟ ਪੰਜਾਬੀ ਲਈ।